ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਪਰਿਵਾਰਾਂ ਦੇ ਨਾਲ ਤੰਦਰੁਸਤ ਹੋਵੋਗੇ। ਤੁਹਾਡਾ ਫਿਰ ਤੋਂ ਇੱਕ ਵਾਰ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮੋਮ ਔਨ ਕਲਾਊਡ 9 ਤੇ, ਜਿੱਥੇ ਅਸੀਂ ਖਾਸ ਤੌਰ ਤੇ ਗੱਲ ਕਰਦੇ ਹਾਂ ਬੱਚਿਆਂ ਦੇ ਪਾਲਣ ਪੋਸ਼ਣ ਦੇ ਬਾਰੇ। ਤੇ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਵੀ ਹੈ ਕਿ ਕਿਸ ਤਰ੍ਹਾਂ ਬੱਚਿਆਂ ਦਾ weight gain ਕੀਤਾ ਜਾਵੇ, ਐਸੇ ਕਿਹੜੀਆਂ ਫੂਡ ਆਈਟਮਸ ਨੇ ਜਿਹੜੀਆਂ ਅਸੀਂ ਬੱਚਿਆਂ ਦੀ ਡੇਲੀ ਡਾਈਟ ਦੇ ਵਿੱਚ ਐਡ ਔਨ ਕਰੀਏ ਤਾਂ ਕਿ ਉਹਨਾਂ ਦਾ weight gain ਦੇ ਵਿੱਚ ਹੈਲਪ ਹੋ ਸਕੇ। ਚਲੋ ਆਓ ਫਿਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸਟਾਰਟ ਕਰਦੇ ਹਾਂ। ਐਸੇ ਬਹੁਤ ਸਾਰੇ ਫੂਡ ਆਈਟਮਸ ਨੇ ਜਿਹੜੇ ਅਸੀਂ ਆਪਣੇ ਬੱਚਿਆਂ ਦੀ ਡੇਲੀ ਡਾਈਟ ਦੇ ਵਿੱਚ ਐਡ ਔਨ ਕਰ ਸਕਦੇ ਹਾਂ ਤੇ ਉਹਨਾਂ ਦਾ weight gain ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ ਮਿਲਕ ਬਾਰੇ। ਮਿਲਕ ਦੇ ਬੈਨੀਫਿਟਸ ਤੋਂ ਅਸੀਂ ਸਾਰੇ ਅੱਛੀ ਤਰ੍ਹਾਂ ਜਾਣੂ ਹਾਂ। ਮਿਲਕ ਦੇ ਵਿੱਚ ਪ੍ਰੋਟੀਨ, ਕੈਲਸ਼ੀਅਮ, ਫਾਸਫੋਰਸ, B12 ਐਸੇ ਬਹੁਤ ਹੀ ਜ਼ਰੂਰੀ ਤੱਤ ਪਾਏ ਜਾਂਦੇ ਨੇ ਜਿਹੜੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਨੇ। ਮਿਲਕ ਬੱਚਿਆਂ ਦੀ ਗਰੋਇੰਗ ਹਾਈਟ ਦੇ ਵਿੱਚ ਉਹਨਾਂ ਨੂੰ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਨੀਡ ਹੁੰਦੀ ਹੈ। ਮਿਲਕ ਉਹਨਾਂ ਦੀ ਕੈਲਸ਼ੀਅਮ ਰਿਕੁਆਇਰਮੈਂਟ ਨੂੰ ਪੂਰਾ ਕਰਦਾ ਹੈ। ਬੋਨ ਹੈਲਥ ਤੇ ਮਿਲਕ ਬਹੁਤ ਅੱਛਾ ਵਰਕ ਕਰਦਾ ਹੈ। ਤੇ ਅਗਰ ਦੇਖੋ ਕਿ ਬੱਚਾ ਅਗਰ ਫਾਰਮੂਲਾ ਮਿਲਕ ਲੈ ਰਿਹਾ ਹੈ ਜਾਂ ਫਿਰ ਉਹ ਬ੍ਰੈਸਟ ਫੀਡ ਲੈ ਰਿਹਾ ਹੈ, ਅਗਰ ਗਾਂ ਦਾ, ਮੱਝ ਦਾ ਕੋਈ ਵੀ ਦੁੱਧ ਬੱਚਾ ਲੈ ਰਿਹਾ ਹੈ, ਤੇ ਤੁਹਾਨੂੰ ਬੱਚੇ ਨੂੰ ਜਿਹੜਾ ਦੁੱਧ ਬੱਚੇ ਨੂੰ ਸੂਟ ਕਰਦਾ ਹੈ, ਉਹ ਦੁੱਧ ਤੁਹਾਨੂੰ ਬੱਚੇ ਨੂੰ ਉਹਦੀ ਡਾਈਟ ਦੇ ਵਿੱਚ ਐਡ ਜ਼ਰੂਰ ਕਰਨਾ ਚਾਹੀਦਾ ਤੇ ਡੇਲੀ ਦੇ 2 ਗਲਾਸ ਬੱਚੇ ਨੂੰ ਦੁੱਧ ਜ਼ਰੂਰ ਦੇਣਾ ਚਾਹੀਦਾ ਹੈ। ਅੱਗੇ ਅਸੀਂ ਗੱਲ ਕਰਦੇ ਹਾਂ ਦਹੀਂ ਦੇ ਬੈਨੀਫਿਟਸ ਬਾਰੇ। ਦਹੀਂ ਦੇ ਵਿੱਚ ਪ੍ਰੋਬਾਇਓਟਿਕ ਨਾਮ ਦਾ ਇੱਕ ਤੱਤ ਹੁੰਦਾ ਹੈ ਜਿਹੜਾ ਕਿ ਗਟ ਹੈਲਥ ਤੇ ਬਹੁਤ ਅੱਛਾ ਵਰਕ ਕਰਦਾ ਹੈ। ਦਹੀਂ ਬੱਚਿਆਂ ਦੀ ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਨ ਦੇ ਵਿੱਚ ਹੈਲਪ ਕਰਦਾ ਹੈ। ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਹੋਮਮੇਡ ਦਹੀਂ ਦਿੱਤਾ ਜਾਵੇ। 7 ਤੋਂ 8 ਮਹੀਨੇ ਤੋਂ ਬਾਅਦ ਤੁਸੀਂ ਬੱਚੇ ਨੂੰ ਦਹੀਂ ਦੇਣਾ ਆਰਾਮ ਨਾਲ ਸ਼ੁਰੂ ਕਰ ਸਕਦੇ ਹੋ। ਦਹੀਂ ਨੂੰ ਤੁਸੀਂ ਕਿਸੇ ਵੀ ਫਾਰਮ ਦੇ ਵਿੱਚ ਦੇ ਸਕਦੇ ਹੋ। ਤੁਸੀਂ ਦਹੀਂ ਨੂੰ ਐਜ਼ ਅ ਸਮੂਦੀ ਦੇ ਸਕਦੇ ਹੋ, ਦਹੀਂ ਦੇ ਵਿੱਚ ਐਪਲ, ਮੈਂਗੋ ਮਿਕਸ ਕਰਕੇ ਦੇ ਸਕਦੇ ਹੋ, ਦਹੀਂ ਨੂੰ ਖਿਚੜੀ ਦੇ ਨਾਲ ਕੰਬਾਈਨ ਕਰਕੇ ਵੀ ਦੇ ਸਕਦੇ ਹੋ। ਅਗਰ ਤਾਂ ਤੁਹਾਨੂੰ ਬੱਚਾ ਤੁਹਾਡਾ ਮਿੱਠਾ ਖਾਣਾ ਪਸੰਦ ਕਰਦਾ ਹੈ ਤਾਂ ਤੁਸੀਂ ਦਹੀਂ ਦੇ ਵਿੱਚ ਥੋੜੀ ਸ਼ੱਕਰ ਮਿਕਸ ਕਰਕੇ ਬੱਚੇ ਨੂੰ ਦੇ ਸਕਦੇ ਹੋ। ਐਜ਼ ਅ ਸਨੈਕਰ ਵੀ ਦਹੀਂ ਬਹੁਤ ਅੱਛਾ ਵਰਕ ਕਰਦਾ ਹੈ। ਉਹਨਾਂ ਦੀ ਅਗਰ ਦੇਖੋ ਕਿ ਅਗਰ ਬੱਚੇ ਦਾ ਪੇਟ ਜ਼ਿਆਦਾ ਖਰਾਬ ਹੁੰਦਾ ਹੈ, ਜਦੋਂ ਲੂਜ਼ ਮੋਸ਼ਨ ਵਗੈਰਾ ਹੁੰਦੇ ਨੇ, ਉਹਦੇ ਵਿੱਚ ਵੀ ਦਹੀਂ ਤੁਸੀਂ ਬੱਚੇ ਨੂੰ ਦੇ ਸਕਦੇ ਹੋ। ਦਹੀਂ ਖਾਣ ਦੀ ਆਦਤ ਪਾਓ। ਨੈਕਸਟ ਗੱਲ ਕਰਦੇ ਹਾਂ ਬਨਾਨਾ ਦੇ ਬਾਰੇ। ਬਨਾਨਾ ਰਿਚ ਹੁੰਦਾ ਹੈ ਪੋਟਾਸ਼ੀਅਮ ਦੇ ਨਾਲ। ਬਨਾਨਾ ਤੇ ਐਜ਼ ਅ ਬੱਚਿਆਂ ਨੂੰ ਫਸਟ ਫੂਡ ਵੀ ਇੰਟਰੋਡਿਊਸ ਕਰਵਾਇਆ ਜਾਂਦਾ ਹੈ। ਅਗਰ ਤਾਂ ਬਹੁਤ ਛੋਟੇ ਬੱਚੇ ਨੇ, ਤੁਸੀਂ ਉਹਨਾਂ ਨੂੰ ਬਨਾਨਾ ਮੈਸ਼ ਕਰਕੇ ਦੇ ਸਕਦੇ ਹੋ। ਅਦਰਵਾਈਜ਼ 1 ਈਅਰ ਤੋਂ ਉੱਤੇ ਤੁਸੀਂ ਬੱਚੇ ਨੂੰ ਛੋਟੇ ਛੋਟੇ ਪੀਸਸ ਕਰਕੇ ਬਨਾਨਾ ਖਾਣ ਨੂੰ ਦੇ ਸਕਦੇ ਹੋ। ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਬੱਚਾ ਹੋਏਗਾ ਜਿਹਨੂੰ ਬਨਾਨਾ ਨਹੀਂ ਪਸੰਦ ਹੋਏਗਾ। ਸੋ ਬਨਾਨਾ ਵੀ ਆਪਣੇ ਬੱਚਿਆਂ ਦੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਇਹ ਵੀ ਬੱਚਿਆਂ ਦੇ weight gain ਦੇ ਵਿੱਚ ਬਹੁਤ ਹੈਲਪਫੁਲ ਹੁੰਦਾ ਹੈ। ਸਵੀਟ ਪੋਟੈਟੋਜ਼ ਵੀ ਵਿਟਾਮਿਨਸ ਦੇ ਨਾਲ ਭਰਪੂਰ ਨੇ, ਜਿਹੜੇ ਕਿ ਬੱਚਿਆਂ ਦੀ ਹੈਲਥ ਦੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਨੇ। ਤੇ ਬੱਚਿਆਂ ਨੂੰ ਤੁਸੀਂ ਸਵੀਟ ਪੋਟੈਟੋ ਜ਼ਰੂਰ ਖਾਣ ਨੂੰ ਦਿਓ, ਕਨਸਟੀਪੇਸ਼ਨ ਤੋਂ ਰਿਲੀਫ ਦਿਵਾਉਂਦਾ ਹੈ। ਅਗਰ ਤਾਂ ਬੱਚਾ ਕਨਸਟੀਪੇਟਡ ਫੀਲ ਕਰੇਗਾ ਹਮੇਸ਼ਾ ਤੇ ਉਹਦਾ ਕੁਝ ਖਾਣ ਨੂੰ ਵੀ ਮਨ ਨਹੀਂ ਕਰੇਗਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਬੱਚਿਆਂ ਨੂੰ ਜਿਹੜਾ ਫੂਡ ਤੁਸੀਂ ਦੇ ਰਹੇ ਹੋ ਉਹ ਰਿਚ ਇਨ ਫਾਈਬਰ ਹੋਵੇ। ਸੋ ਸਵੀਟ ਪੋਟੈਟੋ ਜ਼ਰੂਰ ਐਡ ਕਰੋ। ਨੈਕਸਟ ਗੱਲ ਕਰਦੇ ਹਾਂ ਆਲੂ, ਪੋਟੈਟੋ। ਪੋਟੈਟੋ ਵੀ ਬੱਚਿਆਂ ਦੀ ਡਾਈਟ ਦੇ ਵਿੱਚ ਤੁਸੀਂ ਸ਼ਾਮਿਲ ਕਰ ਸਕਦੇ ਹੋ। ਅਕਸਰ ਸੁਣਨ ਨੂੰ ਆਉਂਦਾ ਹੈ ਕਿ ਜਿਹੜੇ ਵੱਡੇ ਲੋਕ ਹੁੰਦੇ ਨੇ, ਅਡਲਟਸ ਹੁੰਦੇ ਨੇ, ਉਹ ਆਲੂ ਖਾਣ ਤੋਂ ਬੜਾ ਡਰਦੇ ਨੇ, ਜਿਨ੍ਹਾਂ ਨੂੰ weight gain ਤੋਂ ਪ੍ਰੋਬਲਮ ਹੁੰਦੀ ਹੈ।
ਸੋ ਅਗਰ ਬੱਚੇ ਦੀ ਡਾਈਟ ਵਿੱਚ ਤੁਸੀਂ ਆਲੂ ਐਡ ਕਰਦੇ ਹੋ ਤਾਂ ਉਹ ਜ਼ਰੂਰ ਉਹਨਾਂ ਦੇ weight gain ਦੇ ਵਿੱਚ ਹੈਲਪ ਕਰਦੇ ਨੇ। ਤੁਸੀਂ ਆਲੂ ਨੂੰ ਬੋਇਲ ਕਰਕੇ ਉਹਦੇ ਤੇ ਹਲਕਾ ਜਿਹਾ ਨਮਕ ਡਾਲ ਕੇ ਬੱਚੇ ਨੂੰ ਦੇ ਸਕਦੇ ਹੋ, ਜਾਂ ਫਿਰ ਤੁਸੀਂ ਜ਼ੀਰੇ ਦਾ, ਘਿਓ ਦਾ ਤੜਕਾ ਲਗਾ ਕੇ ਬੱਚੇ ਨੂੰ ਆਲੂ ਖਾਣ ਨੂੰ ਦੇ ਸਕਦੇ ਹੋ। ਆਲੂ ਨੂੰ ਤੁਸੀਂ ਦਹੀਂ ਦੇ ਨਾਲ ਮਿਕਸ ਕਰਕੇ ਵੀ ਦੇ ਸਕਦੇ ਹੋ, ਇਹ ਵੀ ਇੱਕ ਬਹੁਤ ਅੱਛਾ ਕੰਬੀਨੇਸ਼ਨ ਬਣਦਾ ਹੈ। ਨਾਲੇ ਕਿ ਬੱਚੇ ਨੂੰ ਇੱਕ ਡਿਫਰੈਂਟ ਡਿਫਰੈਂਟ ਆਈਟਮਸ ਖਾਣ ਦੀ ਆਦਤ ਹੁੰਦੀ ਹੈ, ਬੱਚੇ ਇਹੋ ਜਿਹੀ ਚੀਜ਼ਾਂ ਖਾਣੀਆਂ ਪਸੰਦ ਕਰਦੇ ਨੇ। ਸੋ ਆਲੂ ਨੂੰ ਤੁਸੀਂ ਬੱਚੇ ਦੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਅੱਗੇ ਅਸੀਂ ਗੱਲ ਕਰਦੇ ਹਾਂ ਦੇਸੀ ਘੀ ਬਾਰੇ। ਦੇਸੀ ਘੀ ਵੀ ਬੱਚਿਆਂ ਦੀ ਡਾਈਟ ਦੇ ਵਿੱਚ ਤੁਹਾਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਇਹ ਬੱਚਿਆਂ ਦੇ weight gain ਦੇ ਵਿੱਚ ਬਹੁਤ ਹੀ ਹੈਲਪਫੁਲ ਹੁੰਦਾ ਹੈ। ਦੇਸੀ ਘੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਇਆ ਜਾਂਦਾ ਹੈ, ਜਿਹੜੇ ਬੱਚਿਆਂ ਦੀ ਬ੍ਰੇਨ ਡਿਵੈਲਪਮੈਂਟ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ 80% ਜਿਹੜਾ ਬੱਚਿਆਂ ਦਾ ਬ੍ਰੇਨ ਡਿਵੈਲਪਮੈਂਟ 2 ਸਾਲ ਦੀ ਉਮਰ ਤੱਕ ਆਉਂਦੇ ਆਉਂਦੇ ਹੋ ਜਾਂਦਾ ਹੈ। ਸੋ ਘਿਓ ਨੂੰ ਤੁਸੀਂ ਖਿਚੜੀ ਦੇ ਵਿੱਚ ਮਿਕਸ ਕਰਕੇ ਦੇ ਸਕਦੇ ਹੋ, ਇਹ ਵੀ ਇੱਕ ਬਹੁਤ ਅੱਛਾ ਟੇਸਟ ਪ੍ਰੋਡਿਊਸ ਕਰਦਾ ਹੈ, ਬੱਚੇ ਨੂੰ ਬਹੁਤ ਹੀ ਅੱਛਾ ਲੱਗਦਾ ਹੈ। ਘਿਓ ਜਿਹੜਾ ਹੁੰਦਾ ਹੈ ਉਹ ਲੈਕਟੋਜ਼ ਫ੍ਰੀ ਹੁੰਦਾ ਹੈ ਤੇ ਇਹਨੂੰ ਡਾਈਜੈਸਟ ਕਰਨਾ ਵੀ ਕੋਈ ਮੁਸ਼ਕਿਲ ਨਹੀਂ ਹੁੰਦਾ। ਨੈਕਸਟ ਘਿਓ ਦੇ ਬੈਨੀਫਿਟ ਬਾਰੇ ਗੱਲ ਕਰਦੇ ਹਾਂ। ਜਿਹੜਾ ਘਿਓ ਹੁੰਦਾ ਹੈ ਕਨਸਟੀਪੇਸ਼ਨ ਤੋਂ ਰਿਲੀਫ ਦਵਾਉਂਦਾ ਹੈ। ਸੋ ਬੱਚਿਆਂ ਦੀ ਡਾਈਟ ਦੇ ਵਿੱਚ ਦੇਸੀ ਤੁਸੀਂ ਡੇਲੀ 1 ਤੋਂ 2 ਚਮਚ ਬੱਚੇ ਨੂੰ ਆਰਾਮ ਨਾਲ ਦੇਸੀ ਘਿਓ ਦੇ ਸਕਦੇ ਹੋ ਤੇ ਕੋਸ਼ਿਸ਼ ਕਰੋ ਕਿ ਜਿਹੜਾ ਦੇਸੀ ਘਿਓ ਤੁਸੀਂ ਆਪਣੇ ਘਰ ਦਾ ਬਣਾਇਆ ਹੋਇਆ ਬੱਚੇ ਨੂੰ ਦਿਓ। ਨੈਕਸਟ ਗੱਲ ਕਰਦੇ ਹਾਂ ਪਲਸਿਸ ਬਾਰੇ, ਦਾਲਾਂ ਬਾਰੇ। ਦਾਲਾਂ ਜਿਹੜੀਆਂ ਹੁੰਦੀਆਂ ਨੇ ਉਹ ਰਿਚ ਆਫ ਪ੍ਰੋਟੀਨ ਹੁੰਦੀਆਂ ਨੇ। ਤੁਸੀਂ ਆਪਣੇ ਬੱਚੇ ਦੀ ਡਾਈਟ ਵਿੱਚ ਦਾਲ ਨੂੰ ਜ਼ਰੂਰ ਸ਼ਾਮਿਲ ਕਰੋ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 6 ਮਹੀਨੇ ਤੋਂ ਬਾਅਦ ਬੱਚਾ ਜਿਹੜਾ ਉਹ ਸੋਲਿਡ ਖਾਣਾ ਸਟਾਰਟ ਕਰ ਦਿੰਦਾ ਹੈ, ਤੇ ਤੁਸੀਂ ਦਾਲਾਂ ਨੂੰ ਅੱਛੀ ਤਰ੍ਹਾਂ ਗਲਾ ਕੇ ਉਹਨੂੰ ਪਤਲਾ ਪਤਲਾ ਕਰਕੇ ਬੱਚੇ ਨੂੰ ਬੜੀ ਆਸਾਨੀ ਨਾਲ ਦੇ ਸਕਦੇ ਹੋ। ਉਹਦੇ ਵਿੱਚ ਤੁਸੀਂ ਮੂੰਗ ਦਾਲ, ਅਰਹਰ ਦਾਲ, ਤੂਅਰ ਦਾਲ ਜਾਂ ਹਰੀ ਮੂੰਗੀ ਦੀ ਜਿਹੜੀ ਦਾਲ ਆਉਂਦੀ ਹੈ, ਸਾਰੀਆਂ ਦਾਲਾਂ ਤੁਸੀਂ ਬੱਚੇ ਨੂੰ ਦੇ ਸਕਦੇ ਹੋ। ਥੋੜਾ ਜਿਹਾ ਤੁਸੀਂ ਇਹਨੂੰ ਹਿੰਗ ਦਾ, ਜ਼ੀਰੇ ਦਾ ਤੜਕਾ ਲਗਾ ਲਓ ਤਾਂ ਕਿ ਉਹਨੂੰ ਡਾਈਜੈਸਟ ਕਰਨ ਵਿੱਚ ਪ੍ਰੋਬਲਮ ਨਾ ਹੋਵੇ। ਦਾਲਾਂ ਜਿਹੜੀ ਰਿਚ ਆਫ ਪ੍ਰੋਟੀਨ ਹੁੰਦੀਆਂ ਨੇ, ਸੋ ਦਾਲਾਂ ਨੂੰ ਤੁਸੀਂ ਬੱਚਿਆਂ ਦੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਨਾਲੇ ਬੱਚਿਆਂ ਨੂੰ ਖਾਣ ਦੀ ਹੈਬਿਟ ਸਟਾਰਟਿੰਗ ਤੋਂ ਹੀ ਦਾਲਾਂ ਖਾਣ ਦੀ ਹੈਬਿਟ ਪਾਓ। ਅੱਗੇ ਫਰੂਟਸ ਤੇ ਗੱਲ ਕਰਦੇ ਹਾਂ ਕਿ ਸਾਰੇ ਤਰ੍ਹਾਂ ਦੇ ਫਰੂਟਸ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ ਤੇ ਤੁਸੀਂ ਬੱਚਿਆਂ ਦੀ ਡਾਈਟ ਦੇ ਵਿੱਚ ਮੈਂਗੋ ਵੀ ਜ਼ਰੂਰ ਐਡ ਕਰੋ। ਮੈਂਗੋ ਦੇ ਵਿੱਚ ਐਸੇ ਬਹੁਤ ਹੀ ਜ਼ਰੂਰੀ ਤੱਤ ਪਾਏ ਜਾਂਦੇ ਨੇ ਜਿਹੜੇ ਬੱਚਿਆਂ ਦੀ ਹੈਲਥ ਨੂੰ ਇੰਪਰੂਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਨੇ। ਮੈਂਗੋ ਦੇ ਵਿੱਚ ਵਿਟਾਮਿਨ ਏ ਪਾਇਆ ਜਾਂਦਾ ਹੈ, ਜਿਹੜਾ ਕਿ ਆਈਜ਼ ਦੇ ਲਈ ਬਹੁਤ ਹੈਲਪਫੁਲ ਹੁੰਦਾ ਹੈ। ਵਿਟਾਮਿਨ ਸੀ ਪਾਇਆ ਜਾਂਦਾ ਜਿਹੜਾ ਕਿ ਇਮਿਊਨਿਟੀ ਨੂੰ ਸਟਰੋਂਗ ਕਰਦਾ ਹੈ। ਮੈਂਗੋ ਦੇ ਵਿੱਚ ਗਲੂਟਾਮਿਨ ਨਾਂ ਦਾ ਇੱਕ ਤੱਤ ਪਾਇਆ ਜਾਂਦਾ ਹੈ, ਜਿਹੜਾ ਕਿ ਬੱਚਿਆਂ ਦੀ ਬ੍ਰੇਨ ਡਿਵੈਲਪਮੈਂਟ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ ਹੈ। ਨੈਕਸਟ ਗੱਲ ਕਰਦੇ ਹਾਂ, ਮੈਂਗੋ ਦੇ ਵਿੱਚ ਵਾਟਰ ਕੰਟੈਂਟ ਜ਼ਿਆਦਾ ਹੋਣ ਦੇ ਕਾਰਨ ਇਹ ਡੀਹਾਈਡਰੇਸ਼ਨ ਤੋਂ ਵੀ ਬੱਚਿਆਂ ਨੂੰ ਬਚਾਉਂਦਾ ਹੈ। ਸੋ ਮੈਂਗੋ ਨੂੰ ਦੇਣ ਤੋਂ ਤੁਸੀਂ ਡਰੋ ਨਾ। ਇਹ ਜਿਹੜੇ ਸੀਜ਼ਨਲ ਫਰੂਟ ਹੁੰਦੇ ਨੇ, ਇਹ ਤੁਹਾਨੂੰ ਬੱਚਿਆਂ ਦੀ ਡਾਈਟ ਦੇ ਵਿੱਚ ਜ਼ਰੂਰ ਐਡ ਕਰਨੇ ਚਾਹੀਦੇ ਹਨ। ਦੇਖੋ ਜੀ, ਨੇਚਰ ਨੇ ਜਿਹੜੀ ਚੀਜ਼ ਬਣਾਈ ਹੈ, ਜਿਸ ਮੌਸਮ ਦੇ ਵਿੱਚ ਜਿਹੜੀ ਚੀਜ਼ ਸਾਨੂੰ ਮਾਰਕੀਟ ਦੇ ਵਿੱਚ ਅਵੇਲੇਬਲ ਹੁੰਦੀ ਹੈ, ਉਹ ਚੀਜ਼ ਸਾਨੂੰ ਜ਼ਰੂਰ ਉਹਦਾ ਇਨਟੇਕ ਕਰਨਾ ਚਾਹੀਦਾ ਹੈ। ਨੇਚਰ ਦੇ ਅਕੋਰਡਿੰਗ, ਮੌਸਮ ਦੇ ਅਕੋਰਡਿੰਗ ਉਹ ਚੀਜ਼ ਸਾਡੀ ਹੈਲਥ ਦੇ ਲਈ ਬੈਨੀਫੀਸ਼ੀਅਲ ਹੁੰਦੀ ਹੈ।
ਸੋ ਜਦੋਂ ਵੀ ਤੁਸੀਂ ਮੈਂਗੋ ਲੈ ਕੇ ਆਓ, ਉਹਨਾਂ ਨੂੰ 2 ਘੰਟੇ ਲਈ ਪਹਿਲਾਂ ਪਾਣੀ ਵਿੱਚ ਡਿਪ ਕਰਕੇ ਛੱਡ ਦਿਓ, ਫਿਰ ਤੁਸੀਂ ਮੈਂਗੋ ਨੂੰ ਯੂਜ਼ ਕਰ ਸਕਦੇ ਹੋ। ਤਾਂ ਉਹ ਬਿਲਕੁਲ ਕੈਮੀਕਲ ਫ੍ਰੀ ਹੋ ਜਾਂਦੇ ਨੇ ਤੇ ਉਹਨਾਂ ਦੀ ਤਾਸੀਰ ਵੀ ਜਿਹੜੀ ਉਹ ਠੰਡੀ ਹੋ ਜਾਂਦੀ ਹੈ ਤੇ ਤੁਸੀਂ ਬੱਚਿਆਂ ਨੂੰ ਆਰਾਮ ਨਾਲ ਮੈਂਗੋ ਦੇ ਸਕਦੇ ਹੋ। ਤੇ ਮੈਂਗੋ ਦੇਣ ਦੇ ਵਿੱਚ ਤੁਹਾਨੂੰ ਡਰਨਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ ਕਿ ਥੋੜੇ ਛੋਟੇ ਅਮਾਉਂਟ ਤੋਂ, ਛੋਟੀ ਕੁਆਂਟੀਟੀ ਤੋਂ ਸਟਾਰਟ ਕਰੋ ਤੇ ਜਦੋਂ ਤੁਹਾਡਾ ਬੱਚਾ ਉਹਨੂੰ ਡਾਈਜੈਸਟ ਕਰਨਾ ਸਟਾਰਟ ਕਰ ਦੇ ਤੇ ਤੁਸੀਂ ਫਿਰ ਥੋੜਾ ਥੋੜਾ ਕਰਕੇ ਉਹਨੂੰ ਅਮਾਉਂਟ ਨੂੰ ਵਧਾ ਸਕਦੇ ਹੋ। ਅੱਗੇ ਅਸੀਂ ਗੱਲ ਕਰਦੇ ਹਾਂ ਐਗਜ਼। ਐਗਜ਼ ਵੀ ਬੱਚਿਆਂ ਦੀ ਡੇਲੀ ਡਾਈਟ ਦੇ ਵਿੱਚ ਜ਼ਰੂਰ ਐਡ ਔਨ ਕਰਨੇ ਚਾਹੀਦੇ ਨੇ। ਐਗ ਜਿਹੜੇ ਆ ਰਿਚ ਸੋਰਸ ਹੈਗਾ ਹੈ ਪ੍ਰੋਟੀਨ ਦਾ। ਇਹਦੇ ਵਿੱਚ iron, vitamin D, A, E, ਬਹੁਤ ਸਾਰੇ ਐਸੇ ਜ਼ਰੂਰੀ ਤੱਤ ਪਾਏ ਜਾਂਦੇ ਨੇ ਜਿਹੜੇ ਕਿ ਸਾਡੀ ਬਾਡੀ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਨੇ, weight gain ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਨੇ। ਸੋ ਐਗਜ਼ ਈਜ਼ੀਲੀ ਅਵੇਲੇਬਲ ਵੀ ਹੁੰਦੇ ਨੇ। ਸੋ ਐਗ ਬੱਚਿਆਂ ਨੂੰ ਦੇਣਾ ਜ਼ਰੂਰ ਸਟਾਰਟ ਕਰੋ। ਅਪਰੋਕਸੀਮੇਟਲੀ ਜਦੋਂ 7 ਮਹੀਨੇ ਦਾ ਬੱਚਾ ਹੋ ਜਾਏ ਤਾਂ ਤੁਸੀਂ ਉਹਨੂੰ ਐਗ ਦੇਣਾ ਸਟਾਰਟ ਕਰ ਸਕਦੇ ਹੋ, ਬਟ ਸਿਰਫ ਡਾਕਟਰਸ ਦੀ ਅਗਰ ਮੰਨਿਆ ਜਾਵੇ ਤਾਂ ਉਹ ਸਿਰਫ ਐਗ ਯੋਕ ਦੇਣਾ ਹੀ ਸੁਜੈਸਟ ਕਰਦੇ ਨੇ, ਕਿਉਂਕਿ ਜਿਹੜਾ ਐਗ ਵਾਈਟ ਹੁੰਦਾ ਹੈ ਉਹ 1 ਈਅਰ ਤੋਂ ਬਾਅਦ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਉਹਦੇ ਵਿੱਚ ਮੇਬੀ ਕੁਝ ਐਲਰਜੀ ਕੰਟੈਂਟ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਸੂਟ ਨਾ ਕਰਨ। ਬਟ ਮੇਰਾ ਬੇਟਾ ਹੁਣ 2 ਸਾਲ ਦਾ ਹੋ ਚੁੱਕਿਆ ਹੈ, ਉਹਨੂੰ ਮੈਂ 7-8 ਮਹੀਨੇ ਤੋਂ ਐਗ ਦੇਣਾ ਸਟਾਰਟ ਕਰਤਾ ਸੀ, ਬਟ ਟੱਚਵੁੱਡ ਉਹਨੂੰ ਐਗ ਸੂਟ ਕੀਤਾ ਹੈ ਤੇ ਉਹਨੂੰ ਮੈਂ ਐਗ ਵਾਈਟ ਵੀ ਥੋੜੇ ਪੋਰਸ਼ਨ ਦੇ ਵਿੱਚ ਦੇ ਦਿੰਦੀ ਸੀ। ਤਾਂ ਅਗਰ ਤੁਹਾਡੇ ਬੱਚੇ ਦੀ ਬਾਡੀ ਇਹਨੂੰ ਅਡੈਪਟ ਕਰਦੀ ਹੈ, ਇਹਨੂੰ ਡਾਈਜੈਸਟ ਕਰਦੀ ਹੈ, ਤਾਂ ਤੁਸੀਂ ਬੱਚੇ ਨੂੰ ਦੇ ਸਕਦੇ ਹੋ। ਇਹ ਸਾਰੇ ਜਿੰਨੇ ਵੀ ਫੂਡ ਆਈਟਮਸ ਦੇ ਬਾਰੇ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਹੈ, ਇਹ ਬੱਚਿਆਂ ਦੀ Brain ਡਿਵੈਲਪਮੈਂਟ ਦੇ ਵਿੱਚ, ਮਸਲ ਡਿਵੈਲਪਮੈਂਟ ਦੇ ਵਿੱਚ, ਉਹਨਾਂ ਦੇ weight gain ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੁੰਦੇ ਨੇ। Rich of vitamin, calcium, potassium, phosphorus, minerals ਹੁੰਦੇ ਨੇ। ਸੋ ਬੱਚਿਆਂ ਨੂੰ ਸਟਾਰਟਿੰਗ ਤੋਂ ਹੀ ਇਹਨਾਂ ਚੀਜ਼ਾਂ ਖਾਣ ਦੇ ਹੈਬਚੁਅਲ ਬਣਾਓ ਤਾਂ ਕਿ ਅੱਗੇ ਜਾ ਕੇ ਉਹ ਚੀਜ਼ਾਂ ਖਾਣ ਤੋਂ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਤੇ ਉਮੀਦ ਕਰਦੀ ਹਾਂ ਕਿ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੇਗੀ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਲੀਵ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਅੱਗੇ ਵੀ ਬਹੁਤ ਪਿਆਰੀ ਪਿਆਰੀ ਵੀਡੀਓਜ਼ ਤੁਸੀਂ ਵੇਖ ਸਕੋ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਏਗੀ। Thank you.